ਅਕਸਰ ਕੀ ਕਰਦੇ ਸੀਗੇ ਲੋਕ, ਸਿੰਗਲ ਫੇਸ ਸੈੱਟ ਲੈ ਜਾਂਦੇ ਨੇ, ਉਹਨਾਂ ਦਾ ਵਰਕਰ ਜਾਂ ਕਾਰੀਗਰ ਕੋਈ ਨਾ ਕੋਈ ਜੀ ਚੱਕ ਕੇ ਡਬਲ ਤੇ ਲਾ ਦਿੰਦਾ, ਜਿਹਦੀ ਮਸ਼ੀਨ ਸਾਰੀ ਦੀ ਸਾਰੀ ਸੜ ਜਾਂਦੀ ਹੈ।
ਅੱਛਾ ਜੀ, ਅੱਛਾ ਜੀ,
ਲੇਕਿਨ ਇਹ 'ਚ ਸਾਰੇ ਸਿਸਟਮ ਹੀ ਚੱਕਦਾ, ਜਦੋਂ ਇਹ ਡਬਲ ਤੇ ਲੱਗ ਜਾਣੀ, ਇਹਨੂੰ ਐਟੋਮੈਟਿਕਲੀ ਇਹਨੇ ਡਬਲ 'ਚ ਚਲਾ ਜਾਣਾ।
ਹੂੰ, ਅੱਛਾ, 415, ਠੀਕ ਹੈ ਜੀ।
ਆਹ ਆਪਸ਼ਨ ਚੱਲੇਗੀ ਜੀ 415 ਵਾਲੀ। ਅਗਰ ਸਿੰਗਲ ਤੇ ਲੱਗਿਆ ਤਾਂ 230 ਵਾਲੀ ਚੱਲੂਗੀ।
ਮੰਨ ਲਓ ਦੱਸੂਗਾ ਵੀ ਭਾਈ ਹੁਣ ਮੈਂ ਸਿੰਗਲ ਤੇ ਚੱਲ ਰਿਹਾ ਹੈਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਸਲੋ ਕਰੰਟ ਵੀ ਬਹੁਤ ਹੈ ਜੀ ਇਹਦਾ, ਪਤਲੇ ਤੋਂ ਪਤਲਾ ਕੰਮ ਵੀ ਕਰੂਗਾ ਪਾਈਪ ਦਾ ਅੱਗੋਂ।
ਹੂੰ, ਅੱਛਾ, ਮੰਨ ਲਓ ਚਾਦਰ ਤੇ ਵੀ ਲਾ ਦੂ।
ਬਿਲਕੁਲ, ਚਾਦਰ ਤੇ ਜੀ ਪਤਲੀ ਗੀਜ਼ਰ ਬਣਾਉਂਦੇ ਨੇ ਜੀ ਇਹਦੀ, ਉਹਦੇ ਤੇ ਵੀ ਟਾਂਕੇ ਲੱਗਦੇ ਨੇ ਜੀ।
ਹਾਂ ਹਾਂ, ਅੱਛਾ ਜੀ। ਸਵਾਲ ਵੱਡਾ ਖੜਾ ਹੋ ਗਿਆ, ਐਡਾ ਵੱਡਾ ਬੈੱਡ ਇੱਕ ਕਾਰਡ ਕਹੀ ਜਾਂਦੇ ਹੋ, ਕਿਉਂ ਬਗਾਨਾ ਗਾ?
ਹਾਂਜੀ
ਆਹ ਤੁਹਾਡਾ ਆਪਦਾ ਗਾ, ਇਹ ਐਡਾ ਕਿਤੇ ਵਿੱਚ ਚਾਰ ਚਾਰ ਕਾਰਡ ਐਂ ਕਿਵੇਂ ਹੋ ਜੂ ਵੀ ਐਡੇ ਵੱਡੇ ਤਾਂ ਇੱਕ ਪਿਆ ਗਾ ਜੀ।
ਹਾਂਜੀ
ਆਹ ਸੰਤਰੀ ਜੀ ਪਈ, ਇਹ ਮਿੱਗ ਵਾਲੀ ਹੈ ਜੀ।
ਹਾਂਜੀ ਹਾਂ ਹਾਂਜੀ, ਮਿੱਗ ਵਾਲੀ ਹੈ ਜੀ।
ਅੱਛਾ, ਤੇ ਟਿੱਗ ਵਾਲੀ ਕਿਹੜੀ ਹੈ ਜੀ ਫਿਰ?
ਇਹਦੇ ਵਿੱਚ ਹੀ ਟਿੱਗਾ ਜੀ, ਇਹਦੇ ਵਿੱਚ ਹੀ ਟਿੱਗਾ, ਇਹਦੇ ਵਿੱਚ ਹੀ ਆਰਕ ਆ ਜੀ।
ਇਹਦੇ ਵਿੱਚ ਮਤਲਬ ਤਿੰਨਾਂ ਨੂੰ ਇਕੱਠੀ ਕਰਤਾ ਇਹਦੇ ਵਿੱਚ।
ਤਿੰਨਾਂ ਨੂੰ ਇਕੱਠਾ ਕਰਤਾ ਜੀ ਇਹ।
ਸੌ ਹੱਥ ਰੱਸਾ ਸਿਰੇ ਤੇ ਗੰਢ, ਗੱਲ ਇੱਕੋ ਹੀ ਆ ਵੀ ਬਾਈ ਲਾਉਂਦਾਗਾ ਗੱਲ ਸਿਰੇ। ਆਹ ਦੇਖ ਲਓ, ਐਡੀ ਕੁ ਮਸ਼ੀਨ ਨਾਲ ਸਾਰੇ ਡੰਗ ਸਾਰ ਦਿੰਦਾਗਾ। ਸਤਿ ਸ੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਮਲੇਰਕੋਟਲੇ ਦੇ ਵਿੱਚ ਖੜੇ ਆ ਬਾਈ ਬਹੁਤ ਘੈਂਟ ਇੰਜੀਨੀਅਰ ਕੋਲੇ। ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਬਾਈ ਬਣਾਉਂਦਾਗਾ ਵੈਲਡਿੰਗ ਸੈੱਟ। ਬਾਈ ਨਾਲ ਜਾਣ ਪਛਾਣ ਕਰਾਉਣੇ ਆ, ਗੱਲਬਾਤ ਕਰਾਉਣੇ ਆ। 22 ਸਾਲ ਦੇ ਐਕਸਪੀਰੀਅੰਸ ਨਾਲ ਵੀਰ ਨੇ ਆਪਣਾ ਬ੍ਰਾਂਡ ਸ਼ੁਰੂ ਕੀਤਾ ਹੋਇਆਗਾ, ਸਾਰਾ ਹੀ ਰਿਪੇਅਰ ਹੋਣ ਵਾਲਾ। ਬਹੁਤ ਵੱਡੀ ਗੱਲ ਦੱਸੂ ਇੱਕ, ਪਹਿਲਾਂ ਬਾਈ ਨਾਲ ਥੋੜੀ ਥੋੜੀ ਜਾਣ ਪਛਾਣ ਕਰਾ ਦਈਏ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀ।
ਮੁਹੰਮਦ ਅਨਵਰ ਜੀ ਇੰਜੀਨੀਅਰ ਨੇ ਸਾਡੇ, ਹਨਾ ਜੀ? ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਇੱਥੇ ਕਰ ਲੈਂਦੇ ਆ। ਤੁਸੀਂ ਉਹ ਛੋਟਾ ਜਿਹਾ 5000 ਦਾ ਦੇਈ ਜਾਂਦੇ ਹੋ, ਇੱਥੇ ਨਾਲੇ ਕਹੀ ਜਾਂਦੇ ਆ ਵੀ 5000 ਦਾ ਹੀ ਮਿਲ ਜਾਂਦਾ।
ਇਹਦੇ ਵਿੱਚ ਜਿਹੜਾ ਫਰਕ ਆ ਜੀ, ਮੈਂ ਤੁਹਾਨੂੰ ਦੱਸਦਾ।
ਹੂੰ,
ਇਹ ਵੈਲਡਿੰਗ ਸੈੱਟ ਸਿੰਗਲ ਪਲੇਟ ਵਾਲਾ ਜੀ।
ਅੱਛਾ ਜੀ।
ਹਾਂਜੀ, ਇਹਦੇ ਵਿੱਚ 200 ਐਂਪੀਅਰ ਹੀ ਲਿਖਤਾ ਜੀ, ਲੇਕਿਨ ਕਾਰਡ ਇੱਕ ਆ, ਕੱਲ੍ਹ ਕੱਲ੍ਹ ਨੂੰ ਇਹਦੀ ਰਿਪੇਅਰ ਨਹੀਂ, ਜਦੋਂ ਖਰਾਬ ਹੁੰਦਾ ਇਹਨੂੰ ਸੁੱਟ ਦਿਓ।
ਹੂੰ, ਅੱਛਾ ਜੀ, ਛੱਟਣਾ ਪਊਗਾ।
ਲੇਕਿਨ ਹਾਂਜੀ, ਸੁੱਟਣਾ ਪਊਗਾ ਜੀ ਇਹ, ਇਹਦੀ ਰਿਪੇਅਰ ਨਹੀਂ ਹੋਣੀ ਜੀ।
ਅੱਛਾ ਜੀ, ਫਿਰ ਤੁਹਾਡੇ ਵਾਲਾ ਉਹ ਕਿਹੜੇ ਰੱਬ ਤੋਂ ਲਿਆਂਦਾ ਵੱਖਰੇ ਤੋਂ ਤੁਸੀਂ ਨੇ?
ਸਾਡੇ ਵਾਲੇ ਦੀ ਰਿਪੇਅਰ ਵੀ ਹੋਊਗੀ ਜੀ, ਉਹ ਅਸੀਂ ਆਪ ਅਸੈਂਬਲ ਕਰਦੇ ਹਾਂ ਜੀ। ਅਤੇ ਚਾਰ ਕਾਰਡ ਵਾਲੀ ਮਸ਼ੀਨ ਆ, ਬਹੁਤ ਸੋਹਣੀ ਆ ਦੇਖਣ ਨੂੰ।
ਅੱਛਾ ਜੀ, ਆਹ ਛੋਟਾ ਜਿਹਾ, ਮੇਰੀ ਇੱਕ ਮਿੰਟ, ਮੈਂ ਤੁਹਾਨੂੰ ਸਵਾਲ ਵੱਡਾ ਖੜਾ ਹੋ ਗਿਆ, ਐਡਾ ਵੱਡਾ ਬੈੱਡ ਇੱਕ ਕਾਰਡ ਕਹੀ ਜਾਂਦੇ ਹੋ, ਕਿਉਂ ਬਗਾਨਾ ਗਾ?
ਹਾਂਜੀ ਹਾਂ, ਹਾਂਜੀ
ਆਹ ਤੁਹਾਡਾ ਆਪਦਾ ਗਾ, ਇਹ ਐਡਾ ਕਿਤੇ ਵਿੱਚ ਚਾਰ ਚਾਰ ਕਾਰਡ ਐਂ ਕਿਵੇਂ ਹੋ ਜੂ ਵੀ ਐਡੇ ਵੱਡੇ ਤਾਂ ਇੱਕ ਪਿਆ ਗਾ ਜੀ?
ਹਾਂਜੀ। ਇਹਦੇ ਵਿੱਚ ਸਾਡੇ ਜੀ ਚਾਰ ਕਾਰਡ ਲਗਾਏ ਨੇ ਜੀ, ਅਤੇ ਰਿਪੇਅਰ ਵੀ ਹੁੰਦੀ ਹੈ ਇਹਦੀ।
ਹਾਂ,
ਅਤੇ ਸਿੰਗਲ
ਮਾੜਾ ਜਿਹਾ ਖੋਲ ਕੇ ਦਿਖਾਓ ਜੀ, ਪਹਿਲਾਂ ਖੋਲ ਕੇ ਦਿਖਾਓ, ਫੇਰ ਗੱਲ ਦੱਸਿਓ ਹੁਣ, ਫੇਰ ਬਾਕੀ ਮੈਂ ਦੱਸੂ ਫੰਡਾ ਵੇਚਣਾ ਕੀ ਆ।
ਮੈਂ ਕਿਹਾ ਜੀ ਖੋਲ੍ਹ ਕੇ, ਮੈਂ ਖੋਲ੍ਹ ਕੇ ਤੁਹਾਨੂੰ ਸਾਰੀ ਮਸ਼ੀਨ ਦੱਸ ਦਿੰਦਾ ਜੀ, ਸਾਰੀ ਗੱਲਬਾਤ ਇਹਦੇ ਵਿੱਚ।
ਹੂੰ,
ਆਹ ਦੇਖੋ, ਇਹ 'ਚ ਚਾਰ ਕਾਰਡ ਨੇ ਜੀ, ਚਾਰੇ ਕਾਰਡ ਅਲੱਗ-ਅਲੱਗ ਪਏ ਨੇ ਜੀ।
ਅੱਛਾ, ਹੁਣ ਆ ਗਈ ਹਿਸਾਬ।
ਕਪੈਸਿਟਰ ਕਾਰਡ ਆ, ਡੈਡ ਕਾਰਡ ਆ, ਸਟਾਰਟਿੰਗ ਪਲੇਟ ਆ ਅਤੇ IGBT card ਆ ਜੀ।
ਹੂੰ
ਇੱਕ ਚੋਕ ਵੀ ਲੱਗੀ ਆ।
ਹੂੰ,
ਸਿੰਗਲ ਟੂ ਚੱਲਦਾ ਜੀ ਸਾਡਾ ਵੈਲਡਿੰਗ ਸੈੱਟ।
ਅੱਛਾ ਜੀ,
ਕੱਲ੍ਹ ਕੱਲ੍ਹ ਨੂੰ ਇਹਦੀ ਰਿਪੇਅਰ ਵੀ ਹੋਊਗੀ ਜੀ।
ਅੱਛਾ।
ਗਰੰਟੀ ਵਾਲੀ ਮਸ਼ੀਨ ਆ, ਪੂਰੀ ਪੂਰੀ ਵਧੀਆ ਚੱਲਦੀ ਹੈ, ਘੱਟ ਵੀ ਕਰੰਟ ਹੁੰਦਾ ਜੀ ਇਹਦਾ।
ਦੇਖ ਅਨਵਰ ਜੀ, ਮੈਂ ਤੁਹਾਡੀ ਜਿਹੜੀ ਮੈਂ ਗੱਲ ਕਰਦਾ, ਦੇਖੋ ਟੈਕਨੀਕਲ ਗੱਲਾਂ ਤਾਂ ਤੁਹਾਨੂੰ ਪਤਾ ਜਾਂ ਜਿਹੜੇ ਵੀਰ ਵਰਤਦੇ ਨੇ ਉਹਨਾਂ ਨੂੰ ਪਤਾ, ਤੁਸੀਂ ਦੱਸੋਗੇ, ਪਰ ਜਿਹੜੀ ਮੋਟੀ ਜੀ ਗੱਲ ਮੈਂ ਦੱਸ ਦਿੰਦਾ ਮਿੱਤਰੋ, ਨੇੜੇ ਲਿਆ ਦਿਓ।
ਹਾਂਜੀ ਹਾਂਜੀ ਜੀ।
ਜਗ੍ਹਾ ਦੇਖੋ ਕਿੰਨੀ, ਇੱਧਰ ਵੀ ਪਈ ਆ, ਇੱਧਰ ਵੀ ਪਈ ਆ, ਹਨਾ। ਪਹਿਲੀ ਗੱਲ ਆਹ ਬਣਾਇਆ ਪਿਆ ਤਿੰਨ ਚਾਰ ਮੰਜ਼ਲਾ, ਐਂ ਦੇਖ ਲਓ।
ਹਾਂਜੀ।
ਹਨਾ ਜੀ?
ਹਾਂਜੀ ਹਾਂ।
ਆਹ ਇੱਕ ਮੰਜ਼ਲ ਨੂੰ ਪਤੰਦਰਾਂ ਨੇ ਟੇਢੀ ਕਰਕੇ ਭਰਨ ਦੀ ਕੋਸ਼ਿਸ਼ ਕਰਤੀ।
ਹਾਂਜੀ।
ਫਰਕ ਤਾਂ ਤੁਹਾਡੀ ਗੱਲ ਦੇ ਵਿੱਚ ਤੇ ਦਿਖਾਉਣ ਦੇ ਵਿੱਚ ਹੀ ਆ ਗਿਆ ਜੀ। ਹੁਣ ਗੱਲਾਂ ਦੱਸੋ ਟੈਕਨੀਕ ਮੈਨੂੰ ਵੀ ਇਹ ਰਿਪੇਅਰ ਕਿਵੇਂ ਹੋ ਸਕਦਾ, ਵੀ ਤੁਹਾਡਾ ਆਪਦਾ ਬਣਾਇਆ ਹੋਇਆ, ਅਸੈਂਬਲ ਕੀਤਾ ਹੋਇਆ?
ਹਾਂਜੀ ਹਾਂ। ਆਪਣਾ ਬਿਲਕੁਲ ਰਿਪੇਅਰ ਹੁੰਦਾ ਜੀ, ਇਹਦਾ ਹਰ ਸਮਾਨ ਮਿਲਦਾ ਉਰੋਂ।
ਹਾਂ,
ਇਹ ਜਿਹੜੇ ਸਿੰਗਲ ਕਾਰਡ ਵਾਲੇ ਨੇ, ਇਹਨਾਂ ਦਾ ਸਮਾਨ ਵੀ ਨਹੀਂ ਮਿਲਦਾ ਜੀ।
ਮਿਲਦਾ ਹੀ ਨਹੀਂ ਜੀ।
ਹਾਂ, ਸੁੱਟਣੇ ਪਊਗਾ ਜੀ ਇਹ।
ਠੀਕ ਹੈ ਜੀ। ਹੁਣ ਅੰਪੇਅਰ ਦੀ ਗੱਲ ਆ ਗਈ ਜੀ, ਇਹ ਤੁਸੀਂ ਕਹਿੰਦੇ ਵੀ 200 250 ਲਿਖਿਆ ਹੀ ਹੋਇਆ ਹੈ ਨਹੀਂਗਾ ਇਹ ਜੀ।
ਹਾਂਜੀ, ਲਿਖਿਆ ਹੀ ਹੋਇਆ, ਲੇਕਿਨ ਹੈਗਾ ਨਹੀਂ ਹੈਗਾ ਜੀ। ਇਹ ਪੂਰਾ ਅਗਰ ਲਿਖਿਆ ਹੋਇਆ ਤਾਂ ਪੂਰਾ 250 ਐਂਪੀਅਰ ਆ ਜੀ।
250 ਅੰਪੇਅਰ ਹੈਗਾ ਜੀ ਇਹ।
ਬਿਲਕੁਲ ਬਿਲਕੁਲ ਜੀ।
ਅੱਛਾ ਜੀ,
ਇਹ ਨਵੀਂ ਟੈਕਨੋਲੋਜੀ IGBT card ਆ ਸਾਰਾ।
ਠੀਕ ਹੈ ਜੀ।
ਹਾਂ, ਇਸ ਤੋਂ ਪਹਿਲਾਂ ਮੋਸਫੈਟ ਟੈਕਨੋਲੋਜੀ ਸੀ, ਲੇਕਿਨ ਇਸ ਤੋਂ ਬਾਅਦ ਹੁਣ IGBT technology ਇਹ ਸੈੱਟ ਆਉਣ ਲੱਗੇ ਜੀ ਹੁਣ।
ਅੱਛਾ ਜੀ। ਹੁਣ ਜਿਵੇਂ ਇਹ ਤਾਂ ਸਿੰਗਲ ਫੇਸ ਤੇ ਚੱਲਦਾ ਹੋਊਗਾ ਜੀ?
ਇਹੀ ਤਾਰ ਸਿੰਗਲ ਤੇ ਲੱਗੂਗੀ ਜੀ ਤੇ ਇਹੀ ਤਾਰ ਡਬਲ ਤੇ ਲੱਗੂਗੀ, ਇਹੀ ਲੱਗੇਗੀ ਜੀ।
ਹਾਂ, ਮੰਨ ਲਓ ਡਬਲ ਫੇਸ ਤੇ ਵੀ ਚੱਲ ਪਊਗਾ। ਠੀਕ ਹੈ ਜੀ।
ਅਕਸਰ ਕੀ ਕਰਦੇ ਸੀਗੇ ਲੋਕ, ਸਿੰਗਲ ਫੇਸ ਸੈੱਟ ਲੈ ਜਾਂਦੇ ਨੇ, ਉਹਨਾਂ ਦਾ ਵਰਕਰ ਜਾਂ ਕਾਰੀਗਰ ਕੋਈ ਨਾ ਕੋਈ ਜੀ ਚੱਕ ਕੇ ਡਬਲ ਤੇ ਲਾ ਦਿੰਦਾ, ਜਿਹਦੀ ਮਸ਼ੀਨ ਸਾਰੀ ਦੀ ਸਾਰੀ ਸੜ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਲੇਕਿਨ ਇਹ 'ਚ ਸਾਰੇ ਸਿਸਟਮ ਹੀ ਚੱਕਦਾ, ਜਦੋਂ ਇਹ ਡਬਲ ਤੇ ਲੱਗ ਜਾਣੀ, ਇਹਨੇ ਐਟੋਮੈਟਿਕਲੀ ਇਹਨੇ ਡਬਲ 'ਚ ਚਲਾ ਜਾਣਾ। ਆਹ ਆਪਸ਼ਨ ਚੱਲੇਗੀ ਜੀ 400 415 ਵਾਲੀ।
ਅੱਛਾ, 415, ਠੀਕ ਹੈ ਜੀ।
ਅਗਰ ਸਿੰਗਲ ਤੇ ਲੱਗਿਆ ਤਾਂ 230 ਵਾਲੀ ਚੱਲੂਗੀ।
ਮੰਨ ਲਓ ਦੱਸੂਗਾ ਵੀ ਭਾਈ ਹੁਣ ਮੈਂ ਸਿੰਗਲ ਤੇ ਚੱਲ ਰਿਹਾ ਹੈਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਸਲੋ ਕਰੰਟ ਵੀ ਬਹੁਤ ਹੈ ਜੀ ਇਹਦਾ, ਪਤਲੇ ਤੋਂ ਪਤਲਾ ਕੰਮ ਵੀ ਕਰੂਗਾ ਪਾਈਪ ਦਾ।
ਅੱਛਾ, ਮਤਲਬ ਚਾਦਰ ਤੇ ਵੀ ਲਾ ਦੂ?
ਬਿਲਕੁਲ, ਚਾਦਰ ਤੇ ਜੀ ਪਤਲੀ ਗੀਜ਼ਰ ਬਣਾਉਂਦੇ ਨੇ ਜੀ, ਉਹਦੇ ਤੇ ਵੀ ਟਾਂਕੇ ਲੱਗਦੇ ਨੇ ਜੀ।
ਹਾਂ ਹਾਂ। ਅੱਛਾ ਜੀ, ਇਹਦੇ ਨਾਲ।
ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ।
ਤੇ ਫਿਰ ਇੱਧਰ ਜਦੋਂ ਕਰਤਾ ਫਿਰ ਟਰਾਲੀਆਂ ਨੂੰ ਵੀ ਕਰ ਦੂ ਹੈ ਜੀ?
ਫਿਰ ਮੋਟੀ ਵੈਲਡਿੰਗ ਕਰੇਗਾ ਜੀ, ਝਾੜੇਗਾ, ਗਾਡਰ ਝਾੜ ਲਓ, ਗਲੀ ਮਾਰ ਲਓ, ਮੋਟਾ ਕੰਮ ਵੀ ਕਰੇਗਾ।
ਆਹ ਛੋਟਾ ਜਿਹਾ ਫਿਰ ਇਹ ਚੱਲੂ ਕਿੰਨੇ ਕੁ ਘੰਟੇ ਜੀ?
ਬਿਲਕੁਲ ਕੰਮ ਕਰਦਾ ਜੀ। ਇਹ ਲਗਾਤਾਰ ਤੁਸੀਂ 3 ਤੋਂ 4 ਘੰਟੇ ਚਲਾ ਸਕਦੇ ਹੋ ਇਹਨੂੰ।
ਅੱਛਾ, ਉਹ ਤੋਂ ਬਾਅਦ ਦਮ ਦਵਾਉਣਾ।
ਦਮ ਦਬਾਉਣਾ, ਹਾਂਜੀ ਹਾਂ।
ਠੀਕ ਆ।
ਜਿਵੇਂ ਛੋਟੇ ਕੰਮ ਨੇ ਸ਼ੈੱਡਾਂ ਦੇ, ਰਿਪੇਅਰਾਂ ਦੇ, ਉਹ ਕੰਮ ਇਹ ਕਰੇਗਾ।
ਠੀਕ ਹੈ ਜੀ।
ਲੇਕਿਨ ਅਗਰ ਕੋਈ ਕਹੇ ਵੀ ਵੱਡੇ ਕੰਮ ਕਰਨੇ ਨੇ, ਉਹਦੇ ਲਈ ਵੀ ਸਾਡੇ ਲਈ ਵੱਡੀ ਮਸ਼ੀਨ ਹੈ ਜੀ।
ਆਹ ਪਈ ਹੈ ਜਿਹੜੀ।
ਹਾਂ ਬਿਲਕੁਲ, 375 ਗਲੈਕਸੀ ਸਾਡਾ ਬ੍ਰਾਂਡ ਹੈ ਜੀ, ਸਾਡੀ ਖੁਦ ਅਸੈਂਬਲ।
ਅੱਛਾ, ਤੁਹਾਡਾ ਬ੍ਰਾਂਡ ਆ ਗਲੈਕਸੀ ਹੈ ਜੀ? ਲਓ ਜੀ, ਗਲੈਕਸੀ ਮਕੈਨੀਕਲ ਵਰਕਸ, ਐਡਰੈਸ ਪੜ੍ਹ ਲਓ ਜੀ, ਖੰਨਾ ਰੋਡ ਨੀਅਰ ਪੁਰਾਣੀ ਚੁੰਗੀ, ਮਲੇਰਕੋਟਲਾ। ਬਾਈ ਜੀ, ਬਾਈ ਨੂੰ ਦੇਖ ਲਓ, ਬਾਈ ਦਾ ਐਕਸਪੀਰੀਅੰਸ ਹੈਗਾ 22 ਸਾਲ ਦਾ। ਇਸ ਤੋਂ ਵੱਡੀਆਂ ਵੀ ਮਸ਼ੀਨਾਂ ਹੈਗੀਆਂ ਨੇ ਜੀ?
ਹਾਂ ਬਿਲਕੁਲ, ਇਸ ਤੋਂ ਵੱਡੀ ਵੀ ਹੈ ਜੀ।
ਇਹ ਕਿੰਨੇ ਐਂਪੀਅਰ ਆ ਜੀ?
ਇਹ 375 ਐਂਪੀਅਰ, ਸਵੇਰ ਤੋਂ ਸ਼ਾਮ ਤੱਕ 10 ਨੰਬਰ ਰਾਡ ਦੀ ਫੁੱਲ ਗਾਰੰਟੀ ਜੀ।
ਅੱਛਾ ਜੀ,
ਇਹ 'ਚ ਵੀ ਉਹੀ ਆਪਸ਼ਨ ਨੇ ਸਿੰਗਲ ਟਿਊਬ ਵਾਲੀ, ਇਹਦੇ 'ਚ ਵੀ ਉਹੀ ਸਿਸਟਮ ਆ, ਸਾਰੀ ਰਿਪੇਅਰ ਆ।
ਉਹੀ
ਕੱਲ੍ਹ ਕੱਲ੍ਹ ਨੂੰ ਕੋਈ ਕਾਰਡ ਕਪੈਸਿਟਰ ਉੱਡਦਾ ਤਾਂ ਇਹਦਾ ਚੇਂਜ ਹੋ ਜਾਊਗਾ ਜੀ, ਸਮਾਨ ਮਿਲਦਾ।
ਮੰਨ ਲਓ ਇਹ ਹੁਣ ਤੁਸੀਂ ਉਹ ਆ ਗਿਆ ਵੀ ਸਿੰਗਲ ਡਬਲ, ਇਹਦੇ ਨਾਲ ਵੀ ਉਹ ਗੀਜ਼ਰ ਗੁੱਜਰ ਜੇ ਹੋ ਜਾਣਗੇ ਜੀ?
ਹਾਂਜੀ ਹਾਂਜੀ।
ਇਹਦੇ ਨਾਲ ਗੀਜ਼ਰ ਗੁੱਜਰ ਤਾਂ ਨਹੀਂ, ਚਾਦਰਾਂ ਤਾਂ ਨਹੀਂ ਹੁੰਦੀਆਂ?
ਨਹੀਂ, ਇਹਦੇ ਨਾਲ ਵੀ ਗੀਜ਼ਰ ਹੋਣਗੇ ਜੀ। ਹਾਂਜੀ, ਪਤਲੇ ਤੋਂ ਪਤਲਾ ਕੰਮ ਵੀ ਤੁਸੀਂ ਇਹ ਤੇ ਸਲੋ ਕਰਕੇ ਲੈ ਸਕਦੇ ਹੋ ਜੀ।
ਅੱਛਾ ਜੀ। ਹੁਣ ਇਹ ਪੰਗਾ ਵੀ ਤੁਸੀਂ ਚੱਕਤਾ ਵੀ ਪਤਲੇ ਕੰਮ ਵਾਸਤੇ ਛੋਟੀ ਮਸ਼ੀਨ ਲੈਣ ਦੀ ਲੋੜ ਨਹੀਂ, ਇੱਕ 'ਚ ਹੀ ਸਾਰਾ ਕੁਝ ਇਕੱਠਾ ਕਰਤਾ।
ਲੋੜ ਨਹੀਂ ਇਹਦੇ 'ਚ ਹੀ। ਬਿਲਕੁਲ ਬਿਲਕੁਲ, ਸਾਰਾ ਕੁਝ ਇਹਦੇ 'ਚ।
ਲੈ ਵੀ ਮਿੱਤਰੋ, ਦੱਸੋ ਹੋਰ ਕੀ ਚਾਹੀਦਾ? ਵੀਰੋ ਬੇਨਤੀ ਆ, ਵੀਡੀਓ ਸ਼ੇਅਰ ਕਰ ਦਿਓ। ਕਾਰਨ ਕੀ ਆ ਬਾਈ, ਇਹਦਾ ਰੇਟ ਦੱਸ ਦਿਓ ਪਹਿਲਾਂ ਸੱਚ
ਇਹਦਾ ਰੇਟ 11,500 ਰੁਪਏ ਜੀ, 11,500 ਬਿਲਕੁਲ ਜੀ।
ਤੁਹਾਡੇ ਕੋਲੇ। ਜੇ ਮਾਰਕੀਟ 'ਚ ਆਪਾਂ ਵੈਸੇ ਹੁਣ ਉਹ ਲੈਣਾ ਪਵੇ ਅਲੱਗ ਹਨਾ ਜੀ, ਆਹ ਲੈਣਾ ਪਵੇ ਅਲੱਗ, ਫਿਰ ਹੋ ਗਿਆ 16-17 ਹਜ਼ਾਰ ਦਾ ਖਰਚਾ ਹਨਾ।
ਹਾਂਜੀ ਹਾਂ। ਹਾਂਜੀ ਹਾਂ ਬਿਲਕੁਲ, ਸਾਰਾ ਕੁਝ ਇਹ 'ਚ ਹੀ ਇਕੱਠਾ ਕਰਤਾ ਜੀ।
ਤੁਸੀਂ ਇਹਦੇ ਵਿੱਚ ਹੀ ਉਹ ਇਕੱਠਾ ਕਰਤਾ, ਫਿਰ ਰਿਪੇਅਰ ਵਾਲਾ ਕੰਮ ਵੀ ਜ਼ਿੰਮੇਵਾਰੀ ਤੁਹਾਡੀ ਆ ਵੀ ਕਰਕੇ ਦੇਵਾਂਗੇ।
ਬਿਲਕੁਲ, ਸਾਡੀ ਜ਼ਿੰਮੇਵਾਰੀ ਹੈ, ਸਾਡੀ ਗਰੰਟੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਆਹ ਪਿਆ ਨੰਬਰ ਵੀ ਲਿਖਿਆ, ਆਹ ਦੀ ਐਡਰੈਸ, ਇਸ ਤੋਂ ਇਲਾਵਾ ਹੋਰ ਕਿਹੋ ਜਿਹੀਆਂ ਮਸ਼ੀਨਾਂ ਨੇ ਤੁਹਾਡੇ ਕੋਲ, ਕਿੱਥੇ ਤੱਕ ਨੇ?
ਹੋਰ ਇਸ ਤੋਂ ਵੱਡੀ ਆ, ਜਿਸ ਤਰ੍ਹਾਂ 400, 450 ਐਂਪੀਅਰ ਦੀ ਮਸ਼ੀਨ ਵੀ ਹੈ ਸਾਡੇ ਲਵੇ।
ਠੀਕ ਹੈ। ਆਹ ਜਿਵੇਂ ਆਹ ਰਿਪੇਅਰ ਕਰ ਰਹੇ ਹੋ ਤੁਸੀਂ, ਹੈ ਜੀ?
ਹਾਂ, ਇਹਨਾਂ ਦੀ ਰਿਪੇਅਰ ਕਰਦੇ ਆ ਜੀ।
ਰਿਪੇਅਰ ਵਾਸਤੇ ਖੋਲੀ ਹੋਈ ਆ। ਇਹ 450 ਐਂਪੀਅਰ ਹੈ ਜੀ?
ਹਾਂਜੀ ਹਾਂ। ਇਹ 850 ਐਂਪੀਅਰ ਕੋਇਲ ਵਾਲੀ ਮਸ਼ੀਨਾਂ ਨੇ ਜੀ, ਵੱਡੀ ਆ, ਡਬਲ ਹੋਲਡਰ, ਦੋ ਬੰਦੇ ਇੱਕ ਹੀ ਟਾਈਮ ਵਿੱਚ ਕੰਮ ਕਰਦੇ ਨੇ ਜੀ।
ਠੀਕ ਹੈ ਜੀ। ਅੱਛਾ, ਉਹ ਇਹ ਉਹ ਜਿਹੜੀ ਘੁਮਾ ਕੇ ਜੇ ਗੇਅਰ ਵਾਲੀ ਵੱਡੀ ਸਾਰੀ ਹੁੰਦੀ ਆ।
ਹਾਂਜੀ ਹਾਂ, ਹਾਂਜੀ ਹਾਂ, ਘੁਮਾ ਕੇ, ਹਾਂਜੀ ਹਾਂਜੀ, ਉਹੀ ਮਸ਼ੀਨ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ, ਇੱਕ ਗੱਲ ਦੱਸੋ ਜੀ, ਜੇ ਕੋਈ ਮੰਨ ਲਾ ਕਹਿੰਦੇ ਨੇ ਇੱਥੇ ਵੀ ਚੈਨ ਵਾਲੀ ਆ ਜੀ, ਇਹਦਾ ਰਿਪੇਅਰ ਨਹੀਂ ਹੈਗੀ, ਇਹਦੀ ਰਿਪੇਅਰ ਨਹੀਂ, ਤੁਸੀਂ ਸਾਰੀਆਂ ਦੀ ਕਰ ਦੋਗੇ?
ਸਾਰੇ ਦੀ ਰਿਪੇਅਰ ਹੋਊਗੀ ਜੀ, ਕਿਹੜੀ ਮਰਜ਼ੀ ਮਸ਼ੀਨ ਉਰੇ ਲਿਆਓ, ਹਰ ਮਸ਼ੀਨ ਦੀ ਅਸੀਂ ਰਿਪੇਅਰ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ
ਉਹ ਪਿੱਛੇ ਨਿਗਾਹ ਮਾਰ ਲਓ ਮਿੱਤਰੋ, ਰਿਪੇਅਰ ਵਾਲੀਆਂ ਮਸ਼ੀਨਾਂ ਖੋਲੀਆਂ ਪਈਆਂ ਨੇ।
ਹਾਂਜੀ, ਇਹ ਸਾਰੀ ਰਿਪੇਅਰ ਆ, ਰਿਪੇਅਰ ਹੁੰਦੀ ਹੈ ਜੀ ਉਰੇ। ਆਹ ਹਰ ਤਰ੍ਹਾਂ ਦੀ ਰਿਪੇਅਰ ਮਸ਼ੀਨ ਦਾ ਜੀ ਸਮਾਨ, ਹਰ ਸਮਾਨ ਅਸੀਂ ਜਿਹੜਾ ਹੈ ਪਾ ਕੇ ਰਿਪੇਅਰ ਕਰਦੇ ਹਾਂ ਔਰ ਬਹੁਤ ਘੱਟ ਰੇਟਾਂ ਤੇ।
ਤੁਸੀਂ ਕਰ ਦੋ। ਅੱਛਾ ਜੀ, ਮਤਲਬ ਨਜ਼ਾਰਾ ਲਿਆ ਦੋਗੇ ਪੰਜਾਬੀਆਂ ਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ ਨਜ਼ਾਰਾ।
ਅਨਵਰ ਜੀ, ਇਹ ਤਾਂ ਤੁਸੀਂ ਦਿਖਾਤੇ ਜਿਵੇਂ ਆਮ ਕੰਮਾਂ ਵਾਸਤੇ ਵੀ ਸ਼ੈੱਡ should ਪਾਉਣੇ, ਕੰਟੀਨਿਊ ਕੰਮ ਆ, ਪਰ ਹੁਣ ਵੱਡੀਆਂ ਜਿਹੜੀਆਂ ਇੰਡਸਟਰੀਆਂ ਨੇ, ਕੰਬਾਈਨਾਂ ਬਣਾਉਂਦੀਆਂ ਨੇ, ਟਰਾਲੀਆਂ ਬਣਾਉਂਦੀਆਂ ਨੇ, ਜਾਂ ਇੱਕ ਉਹ ਹੁੰਦਾ ਮਿੱਗ ਮੁੱਗ ਜਾਂ ਉਹ ਵੀ ਬਣਾਉਂਦੇ ਹੋ ਜੀ?
ਹਾਂਜੀ ਹਾਂ, ਉਹ ਵੀ ਹੈ ਸਾਡੇ ਲਵੇ ਜੀ, ਮਿਗ, ਟਿੱਗ, ਆਰਕ ਆਹ ਮਸ਼ੀਨ।
ਇਹ ਕੀ? ਇੱਕ ਮਿੰਟ, ਮਿੱਗ, ਟਿੱਗ, ਇੱਕ ਹੋਰ ਕੀ ਆ?
ਹਾਂਜੀ ਹਾਂਜੀ, ਆਰਕ।
ਇਹ ਕੀ ਚੀਜ਼, ਤਿੰਨ ਤਿੰਨ ਚੀਜ਼ਾਂ ਕੀ ਹੁੰਦੀਆਂ? ਮੈਂ ਤਾਂ ਇਕੱਲਾ ਮਿੱਗ ਸੁਣਿਆ ਜਾਂ ਸਿੰਪਲ ਵੈਲਡਿੰਗ ਸੁਣੀ ਆ।
ਇਹ ਅਲੱਗ-ਅਲੱਗ ਵੈਲਡਿੰਗ ਆ, ਜਿਸ ਤਰ੍ਹਾਂ ਸਫਾਈ ਦੀ ਵੈਲਡਿੰਗ ਆ, ਅਸੈਸਰੀ ਵੈਲਡਿੰਗ ਹੁੰਦੀ ਆ, ਸਫਾਈ ਵਾਲੀ ਵੈਲਡਿੰਗ, ਜਿੱਥੇ ਐਕੂਰੇਸੀ ਚਾਹੀਦੀ ਆ ਉੱਥੇ ਮਿਗ ਵੈਲਡਿੰਗ ਯੂਜ਼ ਹੁੰਦਾ ਜੀ।
ਹਾਂ, ਠੀਕ ਹੈ।
ਹਾਂ, ਉਹ ਵੀ ਆ ਸਾਡੇ ਕੋਲ।
ਅੱਛਾ, ਜਿਵੇਂ ਆਹ ਮਸ਼ੀਨ ਆਉਣਾ ਸੰਤਰੀ ਜਿਹੀ ਪਈ, ਇਹ ਮਿੱਗ ਵਾਲੀ ਹੈ ਜੀ?
ਹਾਂਜੀ ਹਾਂ, ਹਾਂਜੀ, ਮਿਗ ਵਾਲੀ ਹੈ ਜੀ।
ਅੱਛਾ, ਤੇ ਟਿੱਗ ਵਾਲੀ ਕਿਹੜੀ ਹੈ ਜੀ ਫਿਰ?
ਇਹਦੇ ਵਿੱਚ ਹੀ ਟਿੱਗ ਆ ਜੀ, ਇਹਦੇ ਵਿੱਚ ਹੀ ਟਿੱਗ ਆ, ਇਹਦੇ ਵਿੱਚ ਹੀ ਆਰਕ ਆ ਜੀ।
ਇਹਦੇ ਵਿੱਚ ਮਤਲਬ ਤਿੰਨਾਂ ਨੂੰ ਇਕੱਠੀ ਕਰਤਾ ਇਹਦੇ ਵਿੱਚ।
ਤਿੰਨਾਂ ਨੂੰ ਇਕੱਠਾ ਕਰਤਾ ਜੀ ਇਹ ਮਸ਼ੀਨ 'ਚ।
ਆਹ ਲੈ, ਇਹ ਤਾਂ ਬਈ ਚੀਜ਼ ਫਿਰ ਵੱਖਰੀ ਬਣਾਤੀ ਹੈ ਜੀ।
ਹਾਂਜੀ
ਲਓ ਜੀ, ਦੇਖੋ ਮਿੱਤਰੋ, ਮਿੱਗ, ਟਿੱਗ ਤੇ ਆਰਕ ਹੈ ਜੀ।
ਹਾਂਜੀ,
ਲਓ ਜੀ। ਅੱਛਾ, ਇਹਦਾ ਰੇਟ ਫਿਰ ਖਾਸੀ ਮਹਿੰਗੀ ਹੋਊਗੀ ਜੀ?
ਇਹ ਸਿਰਫ 16,500 ਦੀ ਹੈ ਜੀ।
ਆਹਾ ਜੀ, ਤਿੰਨ ਚੀਜ਼ਾਂ ਵਾਲੀ
ਹਾਂਜੀ ਹਾਂ, ਤਿੰਨ ਚੀਜ਼ਾਂ ਲਈ ਸਿਰਫ 16,500।
ਬਾ 3 ਇਨ 1 ਹੈ।
ਹਾਂਜੀ ਹਾਂਜੀ, 3 ਇਨ 1।
ਫਿਰ ਇਹ ਜਿਹੜੀ ਹੁਣ ਕੰਬਾਈਨ ਵਾਲੀ ਫੈਕਟਰੀ 'ਚ ਚੱਲੂਗੀ ਜੀ?
ਬਿਲਕੁਲ ਚੱਲੂਗੀ ਜੀ।
24-24 ਘੰਟੇ ਕੰਮ ਚੱਲਦਾ ਹੁੰਦਾ ਉੱਥੇ ਤਾਂ।
ਹਾਂਜੀ ਹਾਂ, ਬਿਲਕੁਲ ਚੱਲੂਗਾ ਜੀ।
ਇਹਨਾਂ ਦੀ ਕੋਈ ਗਾਰੰਟੀ ਵਾਰੰਟੀ ਜੀ ਹੈਗੀ ਹੈ ਜੀ?
ਹਾਂਜੀ, ਗਰੰਟੀ ਇਹਨਾਂ ਦੇ ਵੀ। ਹਾਂਜੀ ਹਾਂ, ਰਿਪੇਅਰ ਵੀ ਹੈ ਜੀ ਕੱਲਾ ਕੱਲਾ ਨਾਲ, ਬਿਲਕੁਲ ਰਿਪੇਅਰ ਹੈ ਜੀ।
ਰਿਪੇਅਰ 100% ਜੀ? ਇਹ ਵੀ ਤੁਹਾਡਾ ਕੰਮ ਆ ਹਨਾ ਜੀ, ਆਪਦੀ ਆਪਦੀ ਬ੍ਰਾਂਡ ਆ ਤੁਹਾਡਾ ਹਨਾ ਜੀ, ਗੈਲੈਕਸੀ ਵਾਲਾ ਦਾ।
ਹਾਂਜੀ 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 ਹਾਂਜੀ।
ਆਹ ਵੱਡੀ ਸਾਰੀ ਰੱਖੀ ਹੈ ਜੀ।
ਇਹ ਵੱਡੇ ਕੰਮਾਂ ਲਈ, ਜਿਵੇਂ ਫੈਕਟਰੀਆਂ 'ਚ ਸਵੇਰ ਤੋਂ ਸ਼ਾਮ ਤੱਕ ਕੋਈ ਆਈਟਮ ਵੈਲਡਿੰਗ ਹੋ ਰਹੀ ਆ, ਸਵੇਰ ਤੋਂ ਸ਼ਾਮ ਤੱਕ ਮਸ਼ੀਨਾਂ ਚੱਲਦੀਆਂ ਨੇ, ਤਾਂ ਆਹ 3 ਫੇਸ ਸਿੰਗਲ 2 3।
ਹਾਂ ਹਾਂ,
ਇਹ ਇਹ ਵੈਲਡਿੰਗ ਵਾਲੀ ਇਕੱਲੀ 8 ਨੰਬਰ ਰੋਡ, ਮੋਟਾ ਰੋਡ ਇਸਤੇਮਾਲ ਹੁੰਦਾ ਜੀ ਵੱਡੇ ਕੰਮਾਂ ਤੇ, ਉਹਦੇ ਲਈ ਇਹ ਯੂਜ਼ ਕਰੀ ਜਾਂਦੀ ਹੈ।
ਇਹ ਇਕੱਲੀ ਵੈਲਡਿੰਗ ਵਾਲੀ ਆ। ਠੀਕ ਹੈ ਜੀ। ਹਾਂ ਹਾਂ ਹਾਂ। ਅੱਛਾ, ਹੁਣ ਆਹ ਪਈ ਆ ਇੰਡੀਅਨ ਖੋਖਾ।
ਹਾਂਜੀ, ਇੰਡੀਅਨ ਕੋਕਾ।
ਹਾਂ, ਇਹ ਮੈਨੂੰ ਲੱਗਦਾ ਇੰਡੀਆ ਆਪਣੇ ਵਾਲੇ ਮਿਸਤਰੀਆਂ ਦਾ ਸਭ ਤੋਂ ਪਸੰਦ ਆਹ ਡਿਜ਼ਾਈਨ ਆ। ਚੀਜ਼ ਤਾਂ ਵਿੱਚ ਮੈਨੂੰ ਲੱਗਦਾ ਇਹੀ ਹੁੰਦੀ ਹੋਊਗੀ, ਪਰ ਆਹ ਡਿਜ਼ਾਈਨ ਫਰਕ ਹੈ ਜੀ।
ਬਿਲਕੁਲ। ਹਾਂਜੀ, ਨਹੀਂ, ਇਹ 'ਚ ਫਰਕ ਆ ਜੀ ਇਹਦੇ ਅੰਦਰ ਇਹਦੀ।
ਅੱਛਾ,
ਹਾਂਜੀ ਹਾਂ, ਇਹਦੇ 'ਚ ਕੋਇਲਾਂ ਪੈਂਦੀਆਂ ਨੇ ਅਤੇ ਸਟੈਂਪਿੰਗ ਪੈਂਦੀ ਆ, ਇਹਦੀ ਵੈਂਡਿੰਗ 'ਚ ਫਰਕ ਆ, ਇਹਦਾ ਵੇਟ ਹੁੰਦਾ ਜ਼ਿਆਦਾ, ਇਹਨਾਂ ਦਾ ਵੇਟ ਘੱਟ ਆ।
ਹਾਂ। ਅੱਛਾ, ਕੈਰੀ ਕਰਨ ਵਾਸਤੇ ਸੌਖੀਆਂ ਨੇ ਇਹ, ਇੱਕ ਥਾਂ ਤੇ ਧਰ ਕੇ ਕੰਮ ਕਰਨਾ।
ਹਾਂ, ਇੱਕ ਥਾਂ 'ਤੇ ਟਿਕਾ ਕੇ ਕੰਮ ਇਹਨਾਂ ਤੋਂ ਲਿਆ ਜਾਂਦਾ ਜੀ।
ਇਹ ਜਿਹੜੇ ਬੜੇ ਬੜੇ ਹੁੰਦੇ ਨੇ ਇਹੋ ਜਿਹੇ, ਉਹ ਵੀ ਬਣਾਉਣੇ ਹੋ ਜੀ?
ਹਾਂ, ਬਿਲਕੁਲ ਬਣਾਉਣੇ ਜੀ ਸਾਰੇ।
ਸਾਰਾ ਕੁਝ ਹੀ ਬਣਾਉਣੇ ਹੋ?
ਹਾਂਜੀ ਹਾਂਜੀ।
ਠੀਕ ਹੈ ਮਿੱਤਰੋ, ਬਾਈ ਹੁਣ ਆਹ ਚੀਜ਼ ਤੁਹਾਡੇ ਬਹੁਤ ਕੰਮ ਦੀ ਆ, ਹਰ ਇੱਕ ਦੇ ਕੰਮ ਦੀ ਆ ਮੈਨੂੰ ਲੱਗਦਾ, ਜਿਹੜਾ ਵੀ ਕੋਈ ਇੰਡਸਟਰੀ ਨਾਲ ਜੁੜਿਆ ਹੈਗਾ। ਇਹ ਵੀ ਮਿੱਤਰੋ ਗੱਲ ਇਹ ਆ ਵੀ ਲੰਮੀ ਜਿੰਨੀ ਮਰਜ਼ੀ ਖਿੱਚ ਲਈਏ, 100 ਹੱਥ ਰੱਸਾ ਸਿਰੇ ਤੇ ਗੰਢ, ਗੱਲ ਇੱਕੋ ਹੀ ਆ ਵੀ ਬਾਈ ਲਾਉਂਦਾਗਾ ਗੱਲ ਸਿਰੇ।
ਜੀ। ਹਾਂਜੀ ਹਾਂਜੀ।
ਆਹ ਦੇਖ ਲਓ, ਐਡੀ ਕੁ ਮਸ਼ੀਨ ਨਾਲ ਸਾਰੇ ਡੰਗ ਸਾਰ ਦਿੰਦਾਗਾ।
ਤੇ ਇਹਦਾ ਰੇਟ?
ਇਹਦਾ ਰੇਟ 5000 ਰੁਪਏ ਜੀ।
ਇਹਦਾ ਰੇਟ ਆ 5000। ਘਰੇ ਬੈਠੇ ਵੀ ਮੰਗਾ ਸਕਦੇ ਹੋ। ਗਾਰੰਟੀ ਕਿੰਨੇ ਚਿਰ ਦੀ ਹੋਊ ਜੀ ਇਹਦੀ?
6 ਮਹੀਨੇ ਦੀ ਵਾਰੰਟੀ ਜੀ।
ਵਾਰੰਟੀ ਜੀ? ਵਾਰੰਟੀ 6 ਮਹੀਨਿਆਂ ਦੀ, ਪਰ ਇਹ ਵਾਰੰਟੀ ਆ ਵੀ ਰਿਪੇਅਰ ਜਦ ਮਰਜ਼ੀ ਕਰਾ ਲਓ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਚਾਰ ਕਾਰਡ ਨੇ ਚ ਇਹਨੂੰ ਹੁੰਦਾ ਹੀ ਕੱਖ ਨਹੀਂ।
ਹਾਂਜੀ ਹਾਂਜੀ।
ਜੇ ਹੋ ਗਿਆ ਤਾਂ ਇਹ ਆਪ ਹੀ ਤੁਹਾਨੂੰ ਠੀਕ ਵੀ ਕਰਕੇ ਦੇਣਗੇ। ਉਦੋਂ ਵੀ ਐਂ ਕਹਿੰਦੇ ਅਸੀਂ ਕੱਪੜੇ ਨਹੀਂ ਲਾਹੁੰਦੇ, ਵਾਜਬ ਜਮਾ ਵਾਜਬ ਰਿਪੇਅਰ ਕਰਕੇ ਦੇਵਾਂਗੇ। ਬਾਕੀ ਜੇ ਤੁਹਾਡੇ ਕੋਲ ਕੋਈ ਪੁਰਾਣੀ ਮਸ਼ੀਨ ਕੋਈ ਖੂੰਜੇ ਲਾਈ ਪਈ ਆ, ਸਿੱਟੀ ਪਈ ਆ, ਖਰਾਬ ਹੋਈ, ਉਹ ਵੀ ਚੱਕ ਲਿਓ ਬਈ, ਉਹ ਵੀ ਕਰਕੇ ਦੇਣਗੇ। ਸੋ ਧੰਨਵਾਦ ਵੀਰ ਜੀ, ਬਹੁਤ ਕੀਮਤੀ ਸਮਾਂ ਮੈਂ ਦੇਖ ਲਿਆ, ਤੁਹਾਡੇ ਕੋਲੇ ਭੀੜ ਲੱਗੀ ਵਾਲੀ ਆ ਵੀ ਆਹ ਦੇਖੋ ਢੇਰਾਂ ਦੇ ਢੇਰ ਪਏ ਨੇ।
ਹਾਂਜੀ।
ਸਮੇਂ ਚੋਂ ਸਮਾਂ ਦਿੱਤਾ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਪਿਆਰ ਦਿੰਦੇ ਹੋ ਬਾਈ। ਵੀਡੀਓ ਸ਼ੇਅਰ ਕਰ ਦਿਓ, ਵੀਰ ਕਰਦਾ ਮਿਹਨਤ ਤੇ ਮਿਹਨਤ ਨੂੰ ਫੁੱਲ ਪਾਉਣਾ ਆਪਣਾ ਫਰਜ਼ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।